ਆਪਣੇ ਘਰ ਦੀ ਜਾਂਦੀ ਆ ਉਦੋਂ ਇੱਕ ਉੱਥੇ ਖੜੋ, ਇੱਕ ਜਣਾ ਡੰਡੇ ਨਾਲ ਖਵਾਓ ਇਹਨਾਂ ਨੂੰ ਭਾਈ, ਫਿਰ ਪਤਾ ਲੱਗੂਗਾ। ਚੂਰਨ ਹੈਗਾ ਭੈਣ ਸਾਡੇ ਕੋਲ, ਕੋਈ ਨਾ ਚੂਰਨ ਦੇ ਦਾਂਗੇ, ਜਿਹੜੇ ਹਾਜ਼ਮ ਹੋ ਜਾਣਾ ਕੋਈ। ਕੋਈ ਮੇਰਾ ਵੀਰ ਭੈਣ ਨਾਲ।
ਅੱਜ ਸਾਡਾ ਤੀਜਾ ਦਿਨ ਹੈ ਹੇਮਕੁੰਟ ਸਾਹਿਬ ਵੱਲ ਜਾਂਦਿਆਂ। ਘਰੋਂ ਕੁਝ ਪਲਾਨ ਕਰਕੇ ਆਉਣਾ ਪੈਂਦਾ ਏ ਤੇ ਅੱਗੋਂ ਜਿਵੇਂ ਗੁਰੂ ਸਾਹਿਬ ਦੀ ਮਰਜ਼ੀ ਹੁੰਦੀ ਉਸ ਤਰ੍ਹਾਂ ਹੁੰਦਾ। ਪਲਾਨ ਸਾਡਾ ਇਹ ਸੀ ਵੀ ਪਹਿਲੀ ਰਾਤ ਸਿੱਧਾ ਨਗਰਾਸੂ ਰੁਕਾਂਗੇ ਤੇ ਦੂਜਾ ਦਿਨ ਸਵੇਰੇ ਨਿਕਲਾਂਗੇ ਤੇ ਬਦਰੀਨਾਥ ਤੋਂ ਹੋ ਕੇ ਤੇ ਵਾਪਸ ਗੋਬਿੰਦ ਧਾਮ ਆ ਜਾ, ਵਾਹਿਗੁਰੂ ਗੋਬਿੰਦ ਘਾਟ ਆ ਜਾਵਾਂਗੇ। ਹੋਇਆ ਕੀ ਕਿ ਅਸੀਂ ਪਹਿਲੀ ਰਾਤ ਨਗਰਾਸੂ ਰੁਕਣਾ ਸੀ ਤੇ ਸਾਨੂੰ ਦੂਜੀ ਰਾਤ ਨਗਰਾਸੂ ਰੁਕਣਾ ਪਿਆ। ਮੀਂਹ ਬਹੁਤ ਸੀ, ਰੋਡ ਬਲੌਕ ਸੀਗੇ। ਹੁਣ ਸਵੇਰੇ ਛੇ ਵਜੇ ਦਾ ਟਾਈਮ ਹੈ ਤੇ ਅਸੀਂ ਨਗਰਾਸੂ ਤੋਂ ਚੱਲੇ ਹਾਂ ਤੇ ਪਲਾਨ ਫਿਲਹਾਲ ਇਹ ਆ ਕਿ ਗੋਬਿੰਦ ਘਾਟ ਗੋਬਿੰਦ ਘਾਟ ਸਮਾਨ ਆਪਣਾ ਕਲੌਕ ਰੂਮ ਵਿੱਚ ਜਮ੍ਹਾਂ ਕਰਾਵਾਂਗੇ ਤੇ ਉੱਥੋਂ ਜੇ ਅਸੀਂ ਗਿਆਰਾਂ ਕੁ ਵਜੇ ਵੀ ਤੁਰ ਪਈਏ ਤੇ ਬੜੇ ਆਰਾਮ ਨਾਲ ਅਸੀਂ ਸ਼ਾਇਦ ਛੇ ਵਜੇ ਦੇ ਕਰੀਬ ਪਹੁੰਚ ਜਾਵਾਂਗੇ ਉੱਥੇ ਗੋਬਿੰਦ ਧਾਮ। ਫਿਲਹਾਲ ਪਲਾਨ ਇਹ ਆ, ਅੱਗੇ ਜਿਵੇਂ ਗੁਰੂ ਨੂੰ ਮਨਜ਼ੂਰ ਹੋਏਗਾ ਹੋਣਾ ਤੇ ਉਸੇ ਤਰ੍ਹਾਂ ਹੀ ਹੈ। ਬਾਕੀ ਜਿਹੜਾ ਹੈ ਉਹ ਮੀਂਹ ਕਰਕੇ ਸਫ਼ਰ ਥੋੜ੍ਹਾ ਜਿਹਾ ਮੁਸ਼ਕਲ ਹੋ ਗਿਆ, ਜ਼ਿਆਦਾ ਨਹੀਂ। ਖੈਰ ਪਹਾੜਾਂ ਦੇ ਵਿੱਚ ਜੇ ਤੁਸੀਂ ਇਹ ਕਹੋਗੇ ਕਿ ਲੈਂਡਸਲਾਈਡ ਨਹੀਂ ਹੋਏਗੀ ਜਾਂ ਰਸਤੇ ਬਲੌਕ ਨਹੀਂ ਹੋਣਗੇ ਤੇ ਇਹ ਦਿਮਾਗ ਚੋਂ ਕੱਢ ਕੇ ਚੱਲੋ। ਪਹਿਲਾਂ ਹੀ ਆਪਣੇ ਆਪ ਨੂੰ ਪ੍ਰਪੇਅਰ ਕਰਕੇ ਚੱਲੋ ਕਿ ਜੇ ਤੁਸੀਂ ਪਹਾੜਾਂ ਦੇ ਵਿੱਚ ਜਾਣਾ ਹੈ ਤੇ ਤੁਹਾਡਾ ਰਸਤਾ ਵੀ ਬਲੌਕ ਹੋਏਗਾ, ਤੁਹਾਨੂੰ ਰੁਕਣਾ ਵੀ ਪਏਗਾ, ਕੁਛ ਨਾ ਕੁਛ ਪ੍ਰੋਬਲਮਸ ਵੀ ਆਉਣਗੀਆਂ, ਇਹ ਕੁਦਰਤੀ ਹੈ। ਇਹ ਇਹ ਆਪਣੇ ਆਪ ਨੂੰ ਪ੍ਰਪੇਅਰ ਕਰਕੇ ਪਹਿਲਾਂ ਹੀ ਚੱਲੋ ਇਸ ਤਰੀਕੇ ਦੇ ਨਾਲ। ਹੁਣ ਨਗਰਾਸੂ ਤੋਂ ਚੱਲੇ ਆ ਤੇ ਦੋ ਜਗ੍ਹਾ ਤੇ ਲੈਂਡਸਲਾਈਡ ਸਾਨੂੰ ਮਿਲ ਗਈ ਹੈ। ਅਸੀਂ ਵੈਸੇ ਲੇਟ ਆ ਥੋੜ੍ਹੇ ਜਿਹੇ, ਪਰ ਫਿਲਹਾਲ ਤੱਕ ਟ੍ਰੈਫਿਕ ਨਹੀਂ ਹੈ। ਲੈਂਡਸਲਾਈਡ ਜਿੱਥੇ ਵੀ ਸੀ ਉੱਥੇ ਰਸ਼ ਨਹੀਂ। ਅਸੀਂ ਆਪਣੀ ਗੱਡੀਆਂ ਬੜੇ ਆਰਾਮ ਨਾਲ, ਤਿੰਨ ਗੱਡੀਆਂ ਨੇ, ਤਿੰਨੇ ਆਰਾਮ ਨਾਲ ਕੱਢ ਲਈਆਂ ਸੀ ਤੇ ਪਹੁੰਚ ਰਹੇ ਹਾਂ। ਹੁਣ ਅੱਗੇ ਦੇਖਦੇ ਹਾਂ, ਜਿਸ ਤਰ੍ਹਾਂ ਦਾ ਰਸਤਾ ਵੀ ਹੋਇਆ ਤੁਹਾਨੂੰ ਦਿਖਾਵਾਂਗੇ। ਤੀਸਰਾ ਦਿਨ ਹੈ ਅੱਜ। ਵੈਸੇ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ ਦਾ ਸਫ਼ਰ ਹੁਣ ਤੱਕ ਅਸੀਂ ਸ਼ੁਰੂ ਕਰ ਦੇਣਾ ਸੀਗਾ ਤੇ ਥੋੜ੍ਹਾ ਜਿਹਾ ਲੇਟ ਹੋ ਗਏ ਹਾਂ। ਵੈਸੇ ਦੇਖਦੇ ਹਾਂ ਹੁਣ ਕੀ ਕੀ ਅੱਗੇ ਬਣਦਾ ਹੈ, ਸਫ਼ਰ ਕੀ ਕਹਿੰਦਾ ਹੈ। ਗੁਰੂ ਦੇ ਦਰਸ਼ਨਾਂ ਨੂੰ ਚੱਲੇ ਆ ਤੇ ਉਹਦੀ ਮਰਜ਼ੀ ਹੈ ਜੀ। ਹੁਣ ਬੜੇ ਵਧੀਆ ਚੱਲਦੇ ਆ ਰਹੇ ਸੀ ਤੇ ਚਾਰ ਪੰਜ ਕਿਲੋਮੀਟਰ ਦਾ ਹੀ ਸਫ਼ਰ ਅਜੇ ਕੀਤਾ ਏ ਤੇ ਅੱਗੋਂ ਰੋਡ ਜਿਹੜਾ ਉਹ ਬਲੌਕ ਮਿਲਿਆ। ਦੇਖੋ ਤੁਹਾਨੂੰ ਦਿਖਾਉਣੇ ਆ, ਮੈਂ ਤੁਹਾਨੂੰ ਕਿਹਾ ਸੀ ਵੀ ਪਲਾਨ ਕੁਛ ਬਣਨਾ ਏ ਤੇ ਹੋ ਕੁਛ ਜਾਣਾ। ਦੇਖੋ ਕਿੰਨਾ ਰੋਡ ਬਲੌਕ ਹੈ ਅੱਗੇ। ਅਜੇ ਤੱਕ ਕੋਈ ਜੇਸੀਬੀ ਨਹੀਂ ਆਈ, ਨਾ ਇੱਥੇ ਕੋਈ ਜੇਸੀਬੀ ਹੈ ਅਜੇ ਤੱਕ। ਪਿੱਛੇ ਗੱਡੀਆਂ ਰੁਕ ਗਈਆਂ ਸਾਰੀਆਂ। ਜਾਮ ਕੋਈ ਜ਼ਿਆਦਾ ਨਹੀਂ ਹੈ, ਅਸੀਂ ਨੇੜੇ ਹੀ ਆ, ਮਤਲਬ ਸਾਡੇ ਤੋਂ ਕਹਿ ਸਕਦੇ ਹਾਂ ਵੀ ਥੋੜਾ ਟਾਈਮ ਹੀ ਹੋਇਆ ਜੇ ਇਸ ਰੋਡ ਨੂੰ ਬਲੌਕ ਹੋਇਆ। ਬਿਲਕੁਲ ਰੋਡ ਬਲੌਕ ਹੋ ਗਿਆ ਏ ਤੇ ਘੱਟ ਤੋਂ ਘੱਟ ਇੱਕ ਦੋ ਘੰਟੇ ਜੇਸੀਬੀ ਦੇ ਆਉਣ ਤੋਂ ਬਾਅਦ ਅਗਲਾ ਪਲਾਨ ਫਿਰ ਬਣਾਵਾਂਗੇ। ਮੈਂ ਕਿਹਾ ਸੀ ਵੀ ਜਿਵੇਂ ਗੁਰੂ ਦੀ ਮਰਜ਼ੀ ਉਸੇ ਤਰ੍ਹਾਂ ਹੋਏਗਾ ਤੇ ਗੁਰੂ ਦੀ ਮਰਜ਼ੀ ਆ ਹੈ ਜੀ। ਦੇਖੋ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੁਬਾਹ ਨਗਰਾਸੂ ਤੋਂ ਤੁਰੇ ਸੀਗੇ, ਹਲੇ ਥੋੜ੍ਹੀ ਹੋਈ ਦੂਰੀ ਤੇ ਆਈ ਸੀ ਤੇ ਇੱਥੇ ਲੈਂਡਸਲਾਈਡ ਹੋ ਚੁੱਕੀ ਹੈ। ਲੈਂਡਸਲਾਈਡ ਬਹੁਤ ਖਤਰਨਾਕ ਜੀ ਹੋਈ ਹੈ ਤੇ ਕੋਈ ਹਲੋ ਲੈਂਡਸਲਾਈਡ ਬੜੀ ਖਤਰਨਾਕ ਹੋਈ ਹੈ। ਇਧਰੋਂ ਫਿਰ ਹੁਣ ਕੋਈ ਜੈਸੀਬੀ ਵੀ ਨਹੀਂ ਆ ਰਹੀ ਗੀ ਤੇ ਫਿਰ ਹੁਣ ਇੱਧਰ ਗੱਡੀਆਂ ਤਾਂ ਉਹਨਾਂ ਨੇ ਪਿੱਛੇ ਹੀ ਪਾਰਕ ਕਰਾ ਲਈਆਂ ਸੀਗੀਆਂ। ਹੁਣ ਅੱਗੇ ਨੂੰ ਦੇਖਣ ਆਏ ਸੀ ਵੀ ਕੀ ਮਾਹੌਲ ਚਾਲ ਹੈ ਇੱਧਰ, ਨਾ ਕੋਈ ਜੈਸੀਬੀ ਆਈ ਹੁਣ ਤੱਕ। ਫਿਰ ਹੁਣ ਦੇਖਦੇ ਹਾਂ ਅੱਗੇ ਕੀ ਬਣਦਾ। ਉਹਨਾਂ ਨੇ ਤਾਂ ਪੰਜ ਛੇ ਘੰਟੇ ਕਿਹਾ ਵੀ ਤੁਹਾਨੂੰ ਪੰਜ ਛੇ ਘੰਟੇ ਰੁਕਣਾ ਪਊਗਾ, ਫਿਰ ਅੱਗੇ ਸਟਾਰਟ ਹੋਵਾਂਗੇ। ਬਾਅਦ ਚੋਂ ਅੱਗੇ ਦੇਖਦੇ ਹੁਣ। ਸਤਿ ਸ਼੍ਰੀ ਅਕਾਲ।
ਖੈਰ ਜ਼ਿਆਦਾ ਟਾਈਮ ਨਹੀਂ ਲੱਗਾ, ਅੱਧਾ ਘੰਟਾ ਹੋਇਆ ਖੜਿਆਂ ਨੂੰ ਤੇ ਜੇਸੀਬੀ ਆ ਗਈ ਹੈ ਤੇ ਸਾਫ਼ ਕਰ ਰਹੀ ਹੈ। ਵਨ ਵੇ ਚਲਾਏਗੀ ਮੇਰੇ ਖਿਆਲ ਇਹ, ਤੇ ਵਨ ਵੇ ਚਲਾ ਛੇਤੀ ਦੇਗੀ, ਜ਼ਿਆਦਾ ਟਾਈਮ ਨਹੀਂ ਲਾਏਗੀ ਜਿਸ ਹਿਸਾਬ ਨਾਲ ਉਹ ਲੱਗਾ ਹੋਇਆ। ਤੇ ਸਾਡੇ ਪੰਜਾਬੀਆਂ ਲਈ ਤਮਾਸ਼ਾ ਹੁੰਦਾ ਕਿਵੇਂ, ਆਓ ਵਿਖਾਉਣੇ ਆ। ਸਾਡੇ ਵਾਲੇ ਨਹੀਂ ਦੇਖਦੇ ਵੀ ਇਧਰੋਂ ਭਾਵੇਂ ਹੋਰ ਡਿੱਗ ਪਏ ਪਹਾੜ।
ਕਿਤੇ ਨਹੀਂ ਆ ਜਨਾ।
ਚੁੱਕਿਆ ਜੀ ਖੁੱਲ। ਉਧਰੋਂ ਆਪਾਂ ਤੁਰੇ ਸੀਗੇ, ਉੱਥੇ ਬਹੁਤ ਜ਼ਿਆਦਾ ਹੀ ਟਾਈਮ ਲੱਗ ਚੁੱਕਿਆ, ਅਰਾਊਂਡ ਦੋ ਤਿੰਨ ਘੰਟੇ ਲੱਗ ਗਏ ਸੀਗੇ। ਫਿਰ ਆਪਾਂ ਇੱਥੇ ਭੁੱਖ ਲੱਗੀ, ਇਸ ਢਾਬੇ ਤੇ ਆ ਕੇ ਰੁਕੇ ਹਾਂ। ਇਧਰੋਂ ਆ ਝਰਨਾ ਵੱਡਾ, ਇਧਰੋਂ ਪਾਣੀ ਆਉਣ ਡਿਆ ਤੇ ਇਧਰੋਂ ਆ ਇੱਧਰ ਜਾ ਰਿਹਾ, ਇਧਰੋਂ ਇਧਰੋਂ ਜਾ ਕੇ ਇਹ ਵੀ ਸ਼ਾਇਦ ਇੱਧਰ ਗੰਗਾ 'ਚ ਰਲ ਜਾਂਦਾ। ਇਹ ਗੰਗਾ ਉਦੋਂ ਦੀ ਹੋਈ ਆਪਣੇ ਨਾਲ ਜਾ ਰਹੀ ਹੈ। ਇਹ ਗੋਬਿੰਦ ਘਾਟ ਤੱਕ ਆਪਣੇ ਨਾਲ ਜਾਏਗੀ, ਫਿਰ ਇਹਨੇ ਅੱਗੇ ਕਿਤੇ ਚੱਲ ਜਾਣਾ। ਹੁਣ ਇਹ ਪਾਣੀ ਇੱਧਰ ਜਾਏਗਾ। ਪਾਣੀ ਦਾ ਫਲੋ ਤਾਂ ਬਹੁਤ ਹੈ, ਵੀ ਫਲੋ ਤਾਂ ਇਹ ਹੈਗਾ ਵਾਧੂ। ਫਿਰ ਹੁਣ ਅੱਗੇ ਦਾ ਵੀ ਵਿਖਾਉਂਦੇ ਆ, ਰੋਟੀ ਖਾਵਾਂਗੇ ਫਿਰ ਵਿਖਾਉਂਦੇ ਹਾਂ। ਆਪਣੀਆਂ ਤਿੰਨ ਗੱਡੀਆਂ ਜਿੱਥੇ ਆਪਾਂ ਜਾ ਰਹੇ ਹਾਂ। ਇੱਕ ਆਪਣੀ ਆਈ ਟਵੰਟੀ ਹੈ, ਇੱਧਰ ਆਹ ਆਲਟੋ ਹੈ ਤੇ ਆਹ ਪਿੱਗੋ। ਇਹ ਤਿੰਨੇ ਗੱਡੀਆਂ ਆਪਣੀਆਂ ਤੇ ਇਸ ਤੋਂ ਬਾਅਦ 'ਚ ਫਿਰ ਆਪਾਂ ਅੱਗੇ ਜਾਂਦੇ ਹਾਂ। ਇਹ ਤਿੰਨਾਂ ਗੱਡੀਆਂ ਤੇ, ਕਿਉਂਕਿ ਅਸੀਂ ਅਸੀਂ ਜਣੇ ਆ ਜ਼ਿਆਦਾ, ਅਸੀਂ ਜਣੇ ਆ ਜ਼ਿਆਦਾ, ਅਸੀਂ ਬਾਰਾਂ ਤੇਰਾਂ ਜਣੇ ਆ। ਫਿਰ ਇਸ ਤਿੰਨਾਂ ਗੱਡੀਆਂ 'ਚ ਸੈੱਟ ਹੈ ਤੇ ਤਿੰਨੇ ਗੱਡੀਆਂ ਅਸੀਂ ਲੈ ਲਈਆਂ। ਇਹ ਗੱਡੀਆਂ ਤਾਂ ਵੈਸੇ ਆਪਣੀਆਂ ਹੀ ਸੀ, ਜਿੰਨਾ ਜਿਹੜੇ ਜਿਹੜੇ ਨਾਲ ਆਏ ਨੇ ਉਹਨਾਂ ਦੀਆਂ ਹੀ ਆ। ਫਿਰ ਹੁਣ ਇਹ ਵੀ ਨਾਲ ਹੀ ਨੇ ਇੱਧਰ ਆਪਣੇ ਨਾਲ ਹੀ। ਸਤਿ ਸ਼੍ਰੀ ਅਕਾਲ।
ਚਲਾ ਜਾ ਭਰਾ, ਫੋਨ ਥੱਲੇ ਨਾ ਕਰ। ਤੀਸਰਾ ਦਿਨ ਹੈ ਅੱਜ ਸਾਡਾ ਤੇ ਵਲੌਗ ਦੂਜਾ ਏ। ਰਸਤਾ ਇਸ ਤਰ੍ਹਾਂ ਦਾ ਹੀ ਹੈ ਜਿਵੇਂ ਤੁਸੀਂ ਦੇਖ ਰਹੇ ਹੋ, ਜਗ੍ਹਾ ਜਗ੍ਹਾ ਤੋਂ ਬਲੌਕ ਹੈ, ਰੋਡ ਬੰਦ ਨੇ, ਵਨ ਵੇ ਖੋਲ੍ਹੇ ਹੋਏ ਨੇ ਇਹਨਾਂ ਨੇ। ਫਿਰ ਵੀ ਜਾ ਰਹੇ ਹਾਂ। ਹੁਣ ਛਪੰਜਾ, ਛਪੰਜਾ ਕਿਲੋਮੀਟਰ ਹੈ ਤੇ ਇੱਕ ਸੌ ਉਣਤਾਲੀ ਆਰ ਇੰਨਾ ਟਾਈਮ ਦੱਸ ਰਿਹਾ ਵੀ ਪੌਣੇ ਦੋ ਘੰਟੇ ਤੁਹਾਨੂੰ ਲੱਗਣਗੇ। ਇੱਕ ਵਾਰੀ ਰੋਡ ਚੱਲਿਆ ਹੈ ਹੁਣ ਤੇ ਦੇਖਦੇ ਹਾਂ ਫਿਰ ਕਿਸ ਤਰ੍ਹਾਂ, ਐਵੇਂ ਹੀ ਹੌਲੀ ਹੌਲੀ ਇਹ ਤਾਂ ਰੋਡ ਚੱਲਣਗੇ। ਬਾਕੀ ਉਹ ਬੱਦਲ ਦੇਖੋ ਸਾਹਮਣੇ ਕਿੰਨੇ ਵਧੀਆ ਲੱਗ ਰਿਹਾ, ਇੱਕ ਝਰਨਾ ਡਿੱਗ ਰਿਹਾ ਨਾਲ ਤੇ ਨਾਲ ਬੱਦਲ ਦੇਖੋ, ਕਮਾਲ ਕੀਤੀ ਵੀ। ਦੇਖੋ ਮੌਸਮ ਬਹੁਤ ਸ਼ਾਨਦਾਰ ਹੋ ਗਿਆ, ਪਰ ਸ਼ਾਨਦਾਰ ਮੌਸਮ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਉਹ ਫਿਰ ਬੜੀਆਂ ਆਮ ਜੀ ਗੱਲ ਹੋ ਜਾਂਦੀ ਹੈ ਨਾ। ਫਿਰ ਇਹ ਜੇ ਮੀਂਹ ਪਏਗਾ ਤੇ ਪਹਾੜ ਡਿੱਗਣਗੇ, ਤੇ ਜੇ ਪਹਾੜ ਡਿੱਗਣਗੇ ਤੇ ਰਸਤਾ ਬਲੌਕ ਹੋਏਗਾ। ਆਹ ਦੇਖਿਓ ਹੁਣ, ਮੈਂ ਗੁਰਵਿੰਦਰ ਸਿੰਘ ਨੂੰ ਕਹੂੰਗਾ ਕਿ ਤੁਹਾਨੂੰ ਦਿਖਾਉਂਦਾ ਜਾਏ ਰਸਤਾ ਬਲੌਕ ਹੈ, ਵਨ ਵੇ ਉਹਨਾਂ ਨੇ ਖੋਲ੍ਹਿਆ ਸੀ। ਇੱਕ ਪਾਸਿਓਂ ਹੁਣ ਗੱਡੀਆਂ ਨਿਕਲ ਗਈਆਂ, ਦੂਜੇ ਪਾਸੇ ਹੁਣ ਅਸੀਂ ਜਾ ਰਹੇ ਹਾਂ। ਤੇ ਦੇਖੋ ਰਸਤਾ ਹੈ, ਇਹ ਸਾਰਾ ਰਸਤਾ ਇਦਾਂ ਦਾ ਨਹੀਂ ਹੈ, ਤੁਸੀਂ ਇਹ ਸੋਚੋ ਕਿ ਸਾਰਾ ਰਸਤਾ ਹੀ ਖਰਾਬ ਹੈ। ਇਹ ਕੁਝ ਕੁ ਰਾਹ ਇਦਾਂ ਦੇ ਆ। ਉੱਪਰੋਂ ਦੇਖੋ, ਪਹਾੜ ਉੱਪਰ ਬਿਲਕੁਲ ਹੀ ਆ ਗਏ ਸੜਕ ਦੇ। ਥੋੜਾ ਜਿਹਾ ਰਾਹ ਇਦਾਂ ਹੈ, ਫਿਰ ਸੜਕ ਬਹੁਤ ਵਧੀਆ ਵੀ ਹੈ। ਇਸੇ ਤਰ੍ਹਾਂ ਹੀ ਇਹ ਰੋਡ ਚੱਲਦੇ ਜਾ ਰਹੇ ਆ ਜੀ। ਲਓ ਜੀ, ਜੋਸ਼ੀ ਮਠ ਗੋਬਿੰਦ ਧਾਮ ਹਾਈਵੇ। ਆਹ ਪਹਾੜ ਬਹੁਤ ਕਮਾਲ ਦੇ ਆ, ਪੱਕੇ ਪੱਥਰ। ਦੇਖੋ, ਕਣੀਆਂ ਪੈ ਰਹੀਆਂ, ਕਿਨਮਿਨ ਹੋ ਰਹੀ ਹੈ। ਚਾਹ ਪੀਣ ਵਾਸਤੇ ਰੁਕੇ ਸੀ ਇੱਥੇ। ਥੱਲੇ ਪਾਣੀ ਵੀ ਹੈ। ਮੌਸਮ ਬਹੁਤ ਵਧੀਆ ਹੋ ਗਿਆ, ਪਰ ਇਹ ਮੌਸਮ ਵਧੀਆ ਜਿਹੜਾ ਇਹ ਖਰਾਬੀਆਂ ਕਰ ਰਿਹਾ ਹੈ, ਲੈਂਡਸਲਾਈਡ ਹੋ ਰਹੀ ਹੈ ਵਾਰ-ਵਾਰ। ਇੱਥੋਂ ਲਗਭਗ ਤੀਹ ਕਿਲੋਮੀਟਰ ਹੈ ਜਿੱਥੇ ਅਸੀਂ ਖੜੇ ਹਾਂ ਇਸ ਵੇਲੇ ਗੋਬਿੰਦ ਘਾਟ। ਟਾਈਮ ਕਾਫੀ ਹੋ ਗਿਆ, ਅੱਜ ਤੇ ਨਹੀਂ ਅੱਗੇ ਜਾਇਆ ਜਾਏਗਾ, ਸਵੇਰੇ ਚੜ੍ਹਾਈ ਚੜਾਂਗੇ ਗੋਬਿੰਦ ਘਾਟ ਤੋਂ ਗੋਬਿੰਦ ਧਾਮ। ਗੁਰੂ ਸਾਹਿਬ ਲੈ ਜਾਣ ਹੁਣ। ਕੱਲ ਦਾ ਹਾਲਾਤ ਤੇ ਮਾੜੇ ਹੀ ਆ ਖੈਰ। ਵਾਹ, ਇਹ ਜੋਸ਼ੀ ਮਠ ਨੂੰ ਜਾਂਦਿਆਂ ਰਸਤੇ ਵਿੱਚ ਇੱਕ ਵਾਟਰਫਾਲ ਹੈ। ਵਧੀਆ ਸਿਸਟਮ ਬਣਾਇਆ, ਦੇਖੋ, ਫੋਟੋ ਵਗੈਰਾ ਖਿੱਚਣ ਦੇ ਵਾਸਤੇ ਵੀ ਇੱਥੇ। ਸਾਫ਼ ਪਾਣੀ ਬਿਲਕੁਲ।
ਵਿੱਚ ਇਹ ਇੱਕ ਝਰਨਾ ਆਇਆ ਵਾ। ਝਰਨਾ ਤਾਂ ਇਹ ਬਹੁਤ ਸੁੰਦਰ ਆ। ਇੱਧਰੋਂ ਉੱਤਰੋਂ ਉੱਪਰੋਂ ਪਾਣੀ ਆ ਰਿਹਾ, ਇੱਧਰੋਂ ਆ ਰਿਹਾ।
ਆਹ ਪਿੱਛੇ ਕਿੰਨੀ ਥਾਂ ਹੈ।
ਆਹ ਪੁਲ ਤੋਂ ਇੱਧਰੋਂ ਇਹ ਜਾ ਰਿਹਾ ਇੱਧਰ। ਇੱਥੇ ਫੋਟੋਆਂ ਖਿਚਾਉਣ ਨੂੰ ਇੱਕ ਪੁਲ ਹੈ। ਇੱਧਰੋਂ ਆ ਪਾਣੀ ਜਾ ਰਿਹਾ ਇੱਧਰ ਥੱਲੇ ਨੂੰ। ਇੱਧਰੋਂ ਆ ਰਿਹਾ ਵਾ ਪਾਣੀ ਉੱਤੋਂ। ਇੱਧਰੋਂ ਤੁਸੀਂ ਫੋਟੋਆਂ ਖਿਚਾ ਸਕਦੇ। ਪਾਣੀ ਹੈਗਾ, ਪਾਣੀ ਬਹੁਤ ਠੰਡਾ ਇਹ। ਅੱਗੇ ਦੇ ਅੱਜ ਆਪਾਂ ਰੁਕਣਾ ਹੈ ਗੋਬਿੰਦ ਘਾਟ, ਫਿਰ ਕੱਲ ਨੂੰ ਚੜ੍ਹਾਈ ਸ਼ੁਰੂ ਕਰਾਂਗੇ। ਤੁਹਾਨੂੰ ਅੱਗੇ ਦਾ ਵੀ ਵਿਖਾਉਂਦੇ ਆ।
ਇਸ ਵੇਲੇ ਜੋਸ਼ੀ ਮੱਠ ਤੋਂ ਥੱਲੇ ਉਤਰ ਆਏ ਆ ਤੇ ਗੋਬਿੰਦ ਘਾਟ ਵੱਲ ਜਾ ਰਹੇ ਆ। ਚਾਰ ਕਿਲੋਮੀਟਰ ਹੈ ਗੋਬਿੰਦ ਘਾਟ। ਜੋਸ਼ੀ ਮੱਠ ਤੋਂ ਉਤਰਦਿਆਂ ਜਿਹੜੀ ਸੜਕ ਹੈ ਉਹ ਕਾਫੀ ਖਰਾਬ ਹੈ, ਇੱਕ ਰੋਡ ਸਿੰਗਲ ਹੈ, ਉਹ ਟ੍ਰੈਫਿਕ ਕਾਫੀ ਹੈ। ਉਸ ਤੋਂ ਬਾਅਦ ਆ ਜਿਹੜਾ ਰੋਡ ਹੈ ਇਹ ਬਹੁਤ ਵਧੀਆ ਬਣਿਆ ਇਹ ਵਾਲਾ, ਤੇ ਇਹ ਨਦੀ ਘਾਟੀ ਹੈ, ਜਿਹਦੇ ਨਾਲ ਨਾਲ ਨਦੀ ਜਾਵੇ ਉਹ ਘਾਟੀ ਹੈ ਤੇ ਨਾਲ ਨਾਲ ਸੜਕ ਜਾਂਦੀ ਹੈ। ਇਹ ਸੜਕ ਬਿਲਕੁਲ ਇਸੇ ਤਰ੍ਹਾਂ ਹੀ ਬਦਰੀਨਾਥ ਤੱਕ ਜਾਏਗੀ। ਲਗਭਗ ਪੱਚੀ ਕਿਲੋਮੀਟਰ ਹੋਰ ਹੈ ਗੋਬਿੰਦ ਘਾਟ ਤੋਂ, ਇੱਥੋਂ ਤੀਹ ਕਿਲੋਮੀਟਰ ਹੋਏਗਾ ਤੇ ਚਾਰ ਕਿਲੋਮੀਟਰ ਤੱਕ ਪਹੁੰਚਾਂਗੇ ਗੋਬਿੰਦ ਘਾਟ। ਤੇ ਅੱਜ ਗੋਬਿੰਦ ਘਾਟ ਹੀ ਰੁਕਾਂਗੇ ਤੇ ਕੱਲ ਨੂੰ ਸਵੇਰੇ ਗੋਬਿੰਦ ਘਾਟ ਤੋਂ ਜਾਵਾਂਗੇ ਫਿਰ ਗੋਬਿੰਦ ਧਾਮ। ਰਸਤੇ ਵਿੱਚ ਮੁਸ਼ਕਿਲਾਂ ਪਰੇਸ਼ਾਨੀਆਂ ਬੜੀਆਂ ਆਈਆਂ, ਪਰ ਇਹਦਾ ਨਾਂ ਹੀ ਜ਼ਿੰਦਗੀ ਹੈ ਜੀ। ਗੋਬਿੰਦ ਘਾਟ ਦੇ ਦਰਸ਼ਨ ਕਰਾਉਣੇ ਆਪ ਜੀ ਨੂੰ ਹੁਣੇ।